ਜਿਹੜੀ ਉੱਥੇ ਰੇਡ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਜੋ ਪੰਜਾਬ ਦੀ ਰਾਜਨੀਤੀ ਦੇ ਵਿੱਚ ਕਾਫੀ ਉਥਲ-ਪੁਥਲ ਹੈ ਜਿਹੜੀ ਮੱਚੀ ਹੋਈ ਹੈ। ਇਸ ਮਾਮਲੇ ਨੂੰ ਲੈ ਕੇ ਕਾਫੀ ਜੋ ਕਨਸੋਆਂ ਦਾ ਬਾਜ਼ਾਰ ਹੈ ਜਿਹੜਾ, ਅਫਵਾਹਾਂ ਦਾ ਬਾਜ਼ਾਰ ਹੈ ਜਿਹੜਾ ਗਰਮ ਹੈਗਾ। ਇਸ ਮਾਮਲੇ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਕੁਝ ਪੇਜ ਹੈਗੇ ਜਿਹੜੇ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਰਣਜੀਤ ਸਿੰਘ ਗਿੱਲ ਦੇ ਕੁਝ ਵਿੱਤੀ ਲੈਣ ਦੇਣ ਹੈ ਜਿਹੜੇ ਉਹ ਬਿਕਰਮ ਸਿੰਘ ਮਜੀਠੀਆ, ਜੋ ਕਿ ਇਸ ਸਮੇਂ ਨਾਭਾ ਜੇਲ੍ਹ ਦੇ ਵਿੱਚ ਬੰਦ ਹਨ, ਉਹਨਾਂ ਦੇ ਨਾਲ ਜੋ ਲਿੰਕ ਕੁਝ ਸਾਹਮਣੇ ਆਏ ਹਨ ਅਤੇ ਕੁਝ ਡਰੱਗ ਮਨੀ ਦੇ ਨਾਲ ਸੰਬੰਧਿਤ ਵੀ ਕੁਝ ਦਸਤਾਵੇਜ਼ ਆ ਜਿਹੜੇ ਵਿਜੀਲੈਂਸ ਦੇ ਹੱਥ ਲੱਗੇ, ਜਿਸ ਤੋਂ ਬਾਅਦ ਵਿਜੀਲੈਂਸ ਦੇ ਵੱਲੋਂ ਇਹ ਰੇਡ ਹੈ ਜਿਹੜੀ ਕੀਤੀ ਗਈ ਹੈ। ਉਧਰ ਦੂਜੇ ਪਾਸੇ ਜੇ ਆਪਾਂ ਗੱਲ ਕਰੀਏ ਕਿ ਜੋ ਇਸ ਵਕਤ ਰਾਜਨੀਤੀ ਦੇ ਵਿੱਚ ਜੋ ਅਲੱਗ-ਅਲੱਗ ਗੱਲਾਂ ਸੁਣਨ ਦੇ ਵਿੱਚ ਆ ਰਹੀਆਂ ਨੇਗੀਆਂ, ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਦਿਨੀਂ ਖਰੜ ਤੋਂ ਜੋ ਆਮ ਆਦਮੀ ਪਾਰਟੀ ਦੇ ਵਿਧਾਇਕ, ਮਹਿਲਾ ਵਿਧਾਇਕ ਨੇ ਅਨਮੋਲ ਗਗਨ ਮਾਨ, ਉਹਨਾਂ ਦੇ ਵੱਲੋਂ ਸੋਸ਼ਲ ਮੀਡੀਆ ਤੇ ਲਿਖ ਕੇ ਪਾ ਦਿੱਤਾ ਗਿਆ ਸੀਗਾ ਕਿ ਉਹ ਭਾਰੀ ਮਨ ਦੇ ਨਾਲ ਆਪਣੇ ਐਮਐਲਏਸ਼ਿਪ ਤੋਂ ਅਸਤੀਫਾ ਦੇ ਰਹੇ ਹਨ, ਜਿਸ ਤੋਂ ਬਾਅਦ ਲਗਾਤਾਰ ਜੋ ਅਫਵਾਹਾਂ ਦਾ ਬਾਜ਼ਾਰ ਜਿਹੜਾ ਗਰਮ ਸੀਗਾ, ਕਿਹਾ ਜਾ ਰਿਹਾ ਸੀ ਕਿ ਅਨਮੋਲ ਗਗਨ ਮਾਨ ਹੈ ਜਿਹੜੇ, ਉਹਨਾਂ ਤੋਂ ਅਸਤੀਫਾ ਜਿਹੜਾ ਅਰਵਿੰਦ ਕੇਜਰੀਵਾਲ ਜੋ ਕਨਵੀਨਰ ਨੇਗੇ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਵੱਲੋਂ ਦਿੱਲੀ ਬੁਲਾ ਕੇ ਅਨਮੋਲ ਗਗਨ ਮਾਨ ਨੂੰ ਕਿਹਾ ਗਿਆ ਕਿ ਉਹ ਆਪਣਾ ਅਸਤੀਫਾ ਜਿਹੜਾ ਉਹ ਪਾਰਟੀ ਹਾਈ ਕਮਾਂਡ ਨੂੰ ਭੇਜਣ ਅਤੇ ਇੱਥੋਂ ਰਣਜੀਤ ਸਿੰਘ ਗਿੱਲ ਹੈ ਜਿਹੜੇ, ਜੋ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਛੱਡ ਕੇ ਆਏ ਸੀਗੇ, ਉਹ ਜੋ ਆਮ ਆਦਮੀ ਪਾਰਟੀ ਜੁਆਇਨ ਕਰਨਗੇ ਤੇ ਜਿਮਨੀ ਚੋਣਾਂ ਜੋ ਖਰੜ ਦੇ ਵਿੱਚ ਜੋ ਹੋਣੀਆਂ ਸੀਗੀਆਂ, ਜੇਕਰ ਉਹਨਾਂ ਦਾ ਅਸਤੀਫਾ ਮਨਜ਼ੂਰ ਹੁੰਦਾ ਤਾਂ ਰਣਜੀਤ ਸਿੰਘ ਗਿੱਲ ਆਮ ਆਦਮੀ ਪਾਰਟੀ ਦੇ ਉਮੀਦਵਾਰ ਬਣਨਗੇ। ਲੇਕਿਨ ਇਸ ਪੂਰੇ ਮਾਮਲੇ ਦੇ ਵਿੱਚ ਰਣਜੀਤ ਸਿੰਘ ਗਿੱਲ ਹੈ ਜਿਹੜੇ, ਉਹਨਾਂ ਦੇ ਵੱਲੋਂ ਕੋਈ ਫੈਸਲਾ ਨਹੀਂ ਲਿਆ ਗਿਆ, ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਨੇ ਜਿਹੜੇ ਉਹ ਖਰੜ ਜਾ ਕੇ ਜੋ ਅਨਮੋਲ ਗਗਨ ਮਾਨ ਹੈ ਉਹਨਾਂ ਨੂੰ ਮਨਾਉਂਦੇ ਹਨ ਅਤੇ ਅਸਤੀਫਾ ਨਾ ਦੇਣ ਬਾਰੇ ਉਹਨਾਂ ਨੂੰ ਮਨਾ ਵੀ ਲਿਆ ਜਾਂਦਾ ਹੈ। ਅਤੇ ਇਸ ਤੋਂ ਬਾਅਦ ਰਣਜੀਤ ਸਿੰਘ ਗਿੱਲ ਹੈ ਜਿਹੜੇ ਹਲੇ ਵੀ ਆਪਦੇ ਰਾਜਨੀਤਿਕ ਪੱਤੇ ਜਿਹੜੇ ਨਹੀਂ ਖੋਲ੍ਹ ਰਹੇ ਸੀਗੇ। ਇੱਥੇ ਇੱਕ ਗੱਲ ਇਹ ਵੀ ਜ਼ਰੂਰ ਦੋਸਤੋ ਸੋਚਣ ਵਾਲੀ ਹੈਗੀ ਹੈ ਕਿ ਰਣਜੀਤ ਸਿੰਘ ਗਿੱਲ ਹੈ ਜਿਹੜੇ ਕਾਫੀ ਵੱਡੇ ਇੰਡਸਟਰੀਲਿਸਟ, ਉਦਯੋਗਪਤੀ ਨੇ, ਜਿਨ੍ਹਾਂ ਦੀ ਗਿਲਕੋ ਵੈਲੀ ਹੋ ਗਿਆ ਤੇ ਹੋਰ ਕਈ ਜੋ ਪ੍ਰੋਜੈਕਟ ਹੈਗੇ ਚੱਲਦੇ ਆ। ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਤੇ 2017, 2022 ਦੇ ਵਿੱਚ ਖਰੜ ਤੋਂ ਚੋਣਾਂ ਵੀ ਲੜ ਚੁੱਕੇ ਹੈਗੇ ਆ। ਕਿੱਥੇ ਤਾਂ ਉਹਨਾਂ ਨੇ ਆਪਦੇ ਸਮਰਥਕਾਂ ਦੇ ਨਾਲ, ਕਿਉਂਕਿ ਲਗਾਤਾਰ ਰਣਜੀਤ ਸਿੰਘ ਗਿੱਲ ਹੈ ਜਿਹੜੇ ਆਪਦੇ ਜੋ ਸੋਸ਼ਲ ਮੀਡੀਆ ਪਲੇਟਫਾਰਮ ਹੈ ਉੱਥੇ ਲਗਾਤਾਰ ਉਹ ਹਰ ਰੋਜ਼ ਫੋਟੋਆਂ ਪਾ ਰਹੇ ਸੀ ਕਿ ਆਪਦੇ ਸਮਰਥਕਾਂ ਦੇ ਨਾਲ ਰੋਜ਼ ਮੀਟਿੰਗ ਕਰ ਰਹੇ ਹਨ, ਹਰ ਰੋਜ਼ ਜੋ ਸਮਰਥਕਾਂ ਨੂੰ ਪੁੱਛ ਰਹੇ ਹਨ ਕਿ ਕਿਹੜੀ ਪਾਰਟੀ ਜੁਆਇਨ ਕੀਤੀ ਜਾਵੇ। ਕਿੱਥੇ ਤਾਂ ਉਹਨਾਂ ਨੇ ਆਪਦੇ ਸਮਰਥਕਾਂ ਦੇ ਨਾਲ ਇੱਕ ਵੱਡਾ ਇਕੱਠ ਕਰਕੇ ਪੰਜਾਬ ਭਾਜਪਾ ਦੇ ਜੋ ਪ੍ਰਧਾਨ ਨੇ ਸੁਨੀਲ ਜਾਖੜ ਜਾਂ ਕਾਰਜਕਾਰੀ ਪ੍ਰਧਾਨ ਨੇਗੇ ਅਸ਼ਵਨੀ ਸ਼ਰਮਾ ਜੀ, ਉਹਨਾਂ ਦੀ ਮੌਜੂਦਗੀ ਦੇ ਵਿੱਚ ਭਾਜਪਾ ਜੁਆਇਨ ਕਰਨੀ ਸੀ। ਕਿੱਥੇ ਉਹ ਬੀਤੀ ਰਾਤ 9:30 ਵਜੇ ਚੁੱਪਚਾਪ ਇਕੱਲੇ ਜਾ ਕੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਦੇ ਘਰ ਜਾ ਕੇ ਇਕੱਲੇ ਭਾਜਪਾ ਜੁਆਇਨ ਕਰਦੇ ਆ। ਇਸ ਗੱਲ ਨੂੰ ਵੀ ਲੈ ਕੇ ਕਾਫੀ ਕਨਸੋਆਂ ਦਾ ਬਾਜ਼ਾਰ ਹੈ, ਅਫਵਾਹਾਂ ਦਾ ਬਾਜ਼ਾਰ ਹੈ ਜਿਹੜਾ ਗਰਮ ਨਜ਼ਰ ਆ ਰਿਹਾ ਹੈ। ਉਧਰ ਦੂਜੇ ਪਾਸੇ ਦੇਖਿਆ ਜਾਵੇ ਤਾਂ ਇਸ ਮਾਮਲੇ ਨੂੰ ਲੈ ਕੇ ਜੋ ਰਣਜੀਤ ਸਿੰਘ ਗਿੱਲ ਹੈਗੇ ਆ, ਇਹ ਵੀ ਸੁਣਨ ਦੇ ਵਿੱਚ ਆਇਆ।